ਮੈਂ ਬਣਾਇਆ ਜੀ ਲਾਲ ਤੇ ਹਰੀ ਸਾਬਤ ਮਿਰਚ ਦਾ ਮਸਾਲੇਦਾਰ ਭਰਵਾਂ ਆਚਾਰ। ਇੰਨਾ ਵਧੀਆ ਬਣਦਾ ਆ, ਤੁਸੀਂ ਚਾਹੇ ਇਹਨੂੰ ਇੱਕ ਸਾਲ ਵੀ ਰੱਖ ਲਓ, ਕਦੇ ਵੀ ਖਰਾਬ ਨਹੀਂ ਹੁੰਦਾ। ਇਸ ਤਰ੍ਹਾਂ ਬਣਾਓ ਜਿਵੇਂ ਮੈਂ ਬਣਾਇਆ ਆ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ, ਬਹੁਤ ਟੇਸਟੀ ਲੱਗਦਾ ਆ ਜੀ। ਤੇ ਜੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਬਹੁਤ ਧੰਨਵਾਦ ਆ ਜੀ। ਇਸ ਤਰ੍ਹਾਂ ਆਚਾਰ ਬਣਾਓ, ਖਾਓ ਤੇ ਸਭ ਨੂੰ ਖਿਲਾਓ, ਆਪ ਖਾਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family ਜੀ। ਹੋਰ ਕੀ ਹਾਲ ਹੈ ਤੁਹਾਡੇ ਸਭ ਦੇ? ਵਾਹਿਗੁਰੂ ਆਪ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਤੰਦਰੁਸਤ ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ ਵਾਹਿਗੁਰੂ ਸੱਚੇ ਪਾਤਸ਼ਾਹ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹੈ। ਮੈਂ ਤੁਹਾਨੂੰ ਦਿਖਾਈਆਂ ਲਾਲ ਤੇ ਹਰੀਆਂ ਸਭ ਤੋਂ ਵੱਡੀਆਂ ਮਿਰਚਾਂ। ਅੱਜ ਆਪਾਂ ਇਹਨਾਂ ਦਾ ਆਚਾਰ ਬਣਾਉਣਾ ਆ। ਭਰ ਕੇ ਮੈਂ ਧੋ ਕੇ ਸੁਕਾ ਕੇ ਰੱਖ ਲਈਆਂ ਆ। ਤੇ ਇਹ ਹੈਗਾ ਸੌਂਫ, ਸਰ੍ਹੋਂ ਕਾਲੀ ਜਿਹੜੀ ਹੁੰਦੀ ਆ, ਤੇ ਇਹ ਹੈਗੀਆਂ ਸਫੇਦ ਮਿਰਚਾਂ, ਜਿੱਦਾਂ ਕਾਲੀ ਮਿਰਚ ਹੁੰਦੀ ਆ। ਤੇ ਨਾਲ ਲਈ ਆ ਆਪਾਂ ਮੇਥੇ, ਤੇ ਨਾਲ ਛੋਟੀ ਰਾਈ ਲਈ ਆ, ਦਾਲਚੀਨੀ ਲਈ ਆ ਤੇ ਸਾਬਤ ਧਨੀਆ ਲਿਆ ਆ ਜੀ। ਤੇ ਇਹ ਲਿਆ ਜੀਰਾ ਤੇ ਨਾਲ ਇੱਕ ਬੜੀ ਇਲਾਇਚੀ ਲਈ ਆ। ਤੇ ਇਹ ਮਸਾਲੇ ਲੈਣੇ ਆ। ਤੁਸੀਂ ਚਾਹੋ ਤਾਂ ਲੌਂਗ ਵੀ ਲੈ ਸਕਦੇ ਆ, ਪਰ ਲੌਂਗ ਥੋੜ੍ਹੇ ਜਿਹੇ ਜ਼ਿਆਦਾ ਗਰਮ ਹੋ ਜਾਂਦੇ, ਇਸ ਕਰਕੇ ਇੰਨੇ ਕੁ ਮਸਾਲੇ ਬਹੁਤ ਆ। ਪਰ ਲੌਂਗ ਜੇ ਤੁਸੀਂ ਪਾਣੇ ਹੋਣ ਤਾਂ ਦੋ ਜਾਂ ਤਿੰਨ ਪਾਇਓ, ਬਹੁਤ ਜ਼ਿਆਦਾ ਨਹੀਂ ਪਾਉਣੇ। ਮਸਾਲੇ ਨੂੰ ਇਸ ਤਰ੍ਹਾਂ ਰੋਸਟ ਕਰਨਾ ਆ, ਮੀਡੀਅਮ ਫਲੇਮ ਗੈਸ ਦੀ ਰੱਖਣੀ ਆ, ਜ਼ਿਆਦਾ ਮਸਾਲੇ ਜਲਣ ਨਾ। ਦੇਖੋ, ਮਸਾਲੇ ਤਿੜਕਣ ਲੱਗ ਪਏ ਆ, ਮਸਾਲਿਆਂ ਦੀ ਆਵਾਜ਼ ਆਉਣ ਲੱਗ ਪਈ ਆ। ਤੇ ਹੁਣ ਇਹਨਾਂ ਨੂੰ ਆਪਾਂ ਠੰਡਾ ਕਰਕੇ ਮਿਕਸਿੰਗ ਜਾਰ ਦੇ ਵਿੱਚ ਪਾ ਲੈਣਾ ਆ ਤੇ ਠੰਡਾ ਕਰਕੇ ਹੀ ਇਹਨਾਂ ਨੂੰ ਹਲਕਾ ਜਿਹਾ ਦਰਦਰਾ ਪੀਸਣਾ ਆ। ਤੁਸੀਂ ਚਾਹੋ ਤਾਂ ਕੁੰਡੇ ਸੋਟੀ ਦੇ ਵਿੱਚ ਕੁੱਟ ਵੀ ਸਕਦੇ ਆ, ਤੇ ਪਰ ਮੈਂ ਇਹਨੂੰ ਮਿਕਸਚਰ ਵਿੱਚ ਮੋਟਾ ਦਰਦਰਾ ਪੀਸਣਾ ਆ ਜੀ। ਆਚਾਰ ਬਹੁਤ ਵਧੀਆ ਬਣਦਾ ਆ। ਤੇ ਇੱਧਰ ਮੈਂ ਪੈਨ ਰੱਖ ਲਈ ਆ ਗੈਸ ਦੇ ਉੱਤੇ। ਇਹਦੇ ਉੱਤੇ ਮੈਂ ਇਹਦੇ ਵਿੱਚ ਪਾਉਣਾ ਆ ਤੇਲ, ਸਰ੍ਹੋਂ ਦਾ ਤੇਲ ਤਕਰੀਬਨ ਵੱਧ ਤੋਂ ਵੱਧ ਪਾਇਓ। ਜਿਹੜੀਆਂ ਮਿਰਚਾਂ ਆ ਉਹ ਕਦੇ ਵੀ ਖਰਾਬ ਨਹੀਂ ਹੁੰਦੀਆਂ ਜੀ, ਅਗਰ ਤੇਲ ਤੇ ਨਮਕ ਦੀ ਮਾਤਰਾ ਸਹੀ ਹੋਵੇ। ਤੇ ਇੱਧਰ ਜਿਹੜਾ ਸਾਡਾ ਸਾਬਤ ਮਸਾਲਾ ਸੀਗਾ ਜੀ, ਇਹ ਪੂਰੀ ਤਰ੍ਹਾਂ ਨੋਰਮਲ ਜਿਹਾ ਠੰਡਾ ਹੋ ਗਿਆ ਸੀ ਤੇ ਇਹਦੇ ਵਿੱਚ ਨਮਕ ਪਾਉਣਾ। ਨਮਕ ਦੇ ਮੈਂ ਤਿੰਨ ਚਮਚੇ ਭਰ ਕੇ ਪਾਏ ਆ ਜੀ। ਨਮਕ ਪਾ ਕੇ ਇਹਨੂੰ ਦਰਦਰਾ ਪੀਸਣਾ ਆ। ਨਮਕ ਦੇ ਨਾਲ ਬਹੁਤ ਸੋਹਣਾ ਪੀਸ ਹੋ ਜਾਂਦਾ ਆ ਜੀ। ਪੀਸਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹ ਦਰਦਰਾ ਮਸਾਲਾ ਸਾਡਾ ਬਣ ਕੇ ਤਿਆਰ ਹੋ ਗਿਆ ਆ। ਇਹਨੂੰ ਆਪਾਂ ਕਰਦੇ ਹਾਂ ਸਾਈਡ ਤੇ, ਇੱਕ ਬੋਲ ਦੇ ਵਿੱਚ ਕੱਢ ਲੈਣਾ ਇਸ ਤਰ੍ਹਾਂ ਸਾਰਾ ਮਸਾਲਾ। ਤੇ ਮਸਾਲਿਆਂ ਦੀ ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀ। ਹੁਣ ਆਪਾਂ ਇਹਦੇ ਵਿੱਚ ਪਾਉਣਾ ਆ ਅੱਧਾ ਚਮਚਾ ਭਰ ਕੇ ਹਲਦੀ ਦਾ, ਅੱਧਾ ਚਮਚਾ ਪਾਇਆ ਜੀ ਮੈਂ ਦੇਗੀ ਮਿਰਚ ਦਾ ਅਤੇ ਅੱਧਾ ਚਮਚਾ ਪਾਇਆ ਜੀ ਮੈਂ ਚਿੱਲੀ ਫਲੇਕਸ, ਜਿਹੜੀ ਕੁੱਟੀ ਹੋਈ ਲਾਲ ਮਿਰਚ ਹੁੰਦੀ ਆ। ਅਤੇ ਥੋੜ੍ਹਾ ਜਿਹਾ ਤੇਲ ਮੈਂ ਕੱਢ ਲਿਆ ਪੈਨ ਦੇ ਵਿੱਚੋਂ ਅਤੇ ਇਹਨੂੰ ਮੈਂ ਗੈਸ ਦੇ ਉੱਤੇ ਗਰਮ ਕਰਨ ਲਈ ਰੱਖ ਲਈ ਆ। ਗੈਸ ਦੀ ਫਲੇਮ ਜਿਹੜੀ ਆ ਉਹ ਮੈਂ ਬਿਲਕੁਲ ਸਿਮ 'ਤੇ ਕਰ ਦੇਣੀ ਆ। ਲਓ ਜੀ, ਤੇਲ ਸਾਡਾ ਗਰਮ ਹੋਣ ਲਈ ਰੱਖ ਦਿੱਤਾ। ਇਹਦੇ ਵਿੱਚ ਪਾਉਣੀ ਆ ਮੈਂ ਹਿੰਗ। ਹਿੰਗ ਜਿਹੜੀ ਆ ਆਪਾਂ ਚੌਥਾਈ ਟੀਸਪੂਨ ਪਾਉਣੀ ਆ ਅਤੇ ਹਿੰਗ ਦੇ ਨਾਲ ਫਲੇਵਰ ਇਹਦਾ ਬਹੁਤ ਵਧੀਆ ਆਉਂਦਾ ਆ। ਇਹ ਡਾਈਜੈਸ਼ਨ ਦੇ ਵਿੱਚ ਵੀ ਬਹੁਤ ਹੈਲਪ ਕਰਦੀ ਆ, ਪੇਟ ਵਾਸਤੇ ਬਹੁਤ ਵਧੀਆ ਆ। ਹਿੰਗ ਜਿਹੜੀ ਆ ਜ਼ਰੂਰ ਪਾਇਆ ਕਰੋ ਜੀ, ਪਾਚਨ, ਕੋਈ ਵੀ ਖਾਣਾ ਸਾਨੂੰ ਹਾਜ਼ਮ ਕਰਨ ਵਿੱਚ ਬਹੁਤ ਮਦਦ ਕਰਦੀ ਆ। ਅਤੇ ਨਾਲ ਹੀ ਹਿੰਗ ਜਿਹੜੀ ਆ ਬਿਲਕੁਲ ਪੂਰੀ ਤਰ੍ਹਾਂ ਇਹਦੇ ਵਿੱਚ ਮਸਾਲੇ ਤੇਲ ਦੇ ਵਿੱਚ ਜਿਹੜੀ ਆ ਹਿੰਗ ਪਾਉਣ ਤੋਂ ਬਾਅਦ ਨਾਲ ਹੀ ਮੈਂ ਪਾ ਦੇਣੀ ਹੈ ਇਹਦੇ ਵਿੱਚ ਕਲੌਂਜੀ। ਕਲੌਂਜੀ ਜਿਹੜੀ ਆ ਮਸਾਲੇ ਦੀ ਮੇਨ ਜਾਨ ਆ ਜੀ, ਕਲੌਂਜੀ ਜ਼ਰੂਰ ਪਾਇਓ। ਬਹੁਤ ਜ਼ਿਆਦਾ ਤੇਲ ਗਰਮ ਨਹੀਂ ਕਰਨਾ। ਹੁਣ ਇਹ ਸਾਰੇ ਤੇਲ ਨੂੰ ਮੈਂ ਇਹਦੇ ਜਿਹੜਾ ਮਸਾਲਾ ਰੱਖਿਆ ਹੋਇਆ ਹੈ ਇਹਦੇ ਵਿੱਚ ਮਿਕਸ ਕਰ ਦੇਣਾ। ਇੱਦਾਂ ਥੋੜ੍ਹਾ ਥੋੜ੍ਹਾ ਪਾ ਕੇ ਪਹਿਲਾਂ ਮਿਕਸ ਕਰੋ ਅਤੇ ਨਾਲ ਹੀ ਆਪਾਂ ਇਹ ਸਾਰਾ ਜਿਹੜਾ ਆਇਲ ਆ ਇਹਦੇ ਵਿੱਚ ਮਿਕਸ ਕਰ ਦੇਣਾ, ਤਾਂ ਜਿਹੜੇ ਮਸਾਲਿਆਂ ਦੀ ਬਾਈਂਡਿੰਗ ਵਧੀਆ ਆਵੇ ਜਦੋਂ ਆਪਾਂ ਮਿਰਚਾਂ ਦੇ ਵਿੱਚ ਇਹ ਮਸਾਲਾ ਭਰਨਾ ਆ। ਅਤੇ ਇਹ ਤੁਸੀਂ ਅਚਾਰ ਸਾਲ ਭਰ ਰੱਖ ਲਓ, ਜਿੱਦਾਂ ਮਰਜ਼ੀ ਖਾਓ, ਕਦੇ ਵੀ ਖਰਾਬ ਨਹੀਂ ਹੁੰਦਾ। ਅਤੇ ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਬਿਲਕੁਲ ਯੂਜ ਨਹੀਂ ਕਰਨਾ ਹੈਗਾ। ਇੱਥੋਂ ਤੱਕ ਕਿ ਜਦੋਂ ਤੁਸੀਂ ਅਚਾਰ ਕੱਢਣਾ ਵੀ ਆ ਨਾ, ਉਦੋਂ ਤੁਸੀਂ ਸੁੱਕੇ ਚਮਚ ਦੇ ਨਾਲ ਹੀ ਕੱਢਣਾ ਆ। ਮਿਰਚਾਂ ਨੂੰ ਇਸ ਤਰ੍ਹਾਂ ਡੰਡੀਆਂ ਜਿਹੜੀਆਂ ਥੋੜ੍ਹੀ ਜਿਹੀਆਂ ਮੈਂ ਨਾਲ ਰਹਿਣ ਦਿੱਤੀਆਂ ਅਤੇ ਥੋੜ੍ਹੀ ਜਿਹੀ ਡੰਡੀ ਆਪਾਂ ਕੱਟ ਲਈ ਆ। ਇਸ ਤਰ੍ਹਾਂ ਇਹਨਾਂ ਨੂੰ ਕੱਟ ਲਗਾਉਣਾ, ਚੀਰਾ ਲਗਾਉਣਾ, ਜਿਸ ਤਰ੍ਹਾਂ ਆਪਾਂ ਕਰੇਲੇ ਦੇ ਵਿੱਚ ਲਗਾਉਂਦੇ ਹਾਂ। ਇਸ ਤਰ੍ਹਾਂ ਮਿਰਚਾਂ ਦੇ ਵਿੱਚ ਆਪਾਂ ਡੰਡੀਆਂ ਕੱਟ ਕੇ ਸਾਰੀਆਂ ਮਿਰਚਾਂ ਦੇ ਵਿੱਚ ਇਸੇ ਤਰ੍ਹਾਂ ਹੀ ਕੱਟ ਲਗਾ ਲੈਣਾ। ਇੱਕ ਗੱਲ ਦਾ ਧਿਆਨ ਰੱਖਣਾ, ਮਿਰਚਾਂ ਨੂੰ ਪੂਰੀ ਤਰ੍ਹਾਂ ਤੁਸੀਂ ਸੁਕਾ ਲੈਣਾ ਆ। ਅਗਰ ਮਿਰਚ ਗਿੱਲੀ ਹੋਈ ਤਾਂ ਮਿਰਚ ਨੂੰ ਬਹੁਤ ਜਲਦੀ ਫੰਗਸ ਲੱਗ ਜਾਵੇਗੀ, ਫੰਗਸ ਜਿਹਨੂੰ ਆਪਾਂ ਉੱਲੀ ਕਹਿੰਦੇ। ਅਤੇ ਇਹਦੇ ਵਿੱਚ ਮੈਂ ਦੋ ਤੋਂ ਤਿੰਨ ਚਮਚ ਛੋਟੇ ਜਿਹੜੇ ਆ ਵਿਨੀਗਰ ਦੇ ਪਾ ਕੇ ਮਸਾਲੇ ਨੂੰ ਮਿਕਸ ਕਰ ਲਿਆ। ਮਿਕਸ ਕਰਨ ਤੋਂ ਬਾਅਦ ਜੀ ਇਸ ਤਰ੍ਹਾਂ ਮਿਰਚਾਂ ਜਿਹੜੀਆਂ ਆ ਇਹਨਾਂ ਨੂੰ ਪੂਰੀ ਤਰ੍ਹਾਂ ਮਸਾਲੇ ਦੇ ਨਾਲ ਦਬਾ ਦਬਾ ਕੇ ਭਰਨਾ ਆ, ਤਾਂ ਜੋ ਮਸਾਲਾ ਜਿਹੜਾ ਆ ਪੂਰੀ ਮਿਰਚ ਦੇ ਕੋਨੇ-ਕੋਨੇ ਤੱਕ ਪਹੁੰਚ ਜਾਵੇ। ਜਦੋਂ ਅਸੀਂ ਖਾਣਾ ਖਾਈਏ, ਰੋਟੀ 'ਤੇ ਮਿਰਚ ਰੱਖ ਕੇ ਖਾਈਏ ਤਾਂ ਪੂਰੇ ਮਸਾਲੇ ਦਾ ਟੇਸਟ ਮਿਰਚ ਦੇ ਵਿੱਚੋਂ ਆਵੇ, ਸਬਜ਼ੀ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇੰਨੀ ਵਧੀਆ ਇਹ ਮਿਰਚਾਂ ਭਰ ਕੇ ਬਣ ਕੇ ਤਿਆਰ ਹੁੰਦੀਆਂ ਆ ਜੀ। ਐਸੇ ਤਰ੍ਹਾਂ ਹੀ ਸਾਰੀਆਂ ਮਿਰਚਾਂ ਨੂੰ ਮੈਂ ਦਬਾ ਦਬਾ ਕੇ ਭਰ ਲੈਣਾ ਆ ਅਤੇ ਖੁਸ਼ਬੂ ਇੰਨੀ ਸੋਹਣੀ ਮਸਾਲਿਆਂ ਦੀ ਆ ਰਹੀ ਸੀ। ਸਾਰੀਆਂ ਮਿਰਚਾਂ ਭਰ ਕੇ ਕਰ ਲਈਆਂ ਜੀ ਤਿਆਰ। ਦੇਖੋ ਕਿੰਨੀਆਂ ਵਧੀਆ ਆ, ਦੇਖਣ ਨੂੰ ਹੀ ਸੋਹਣੀਆਂ ਲੱਗ ਰਹੀਆਂ, ਖਾਣ ਨੂੰ ਤਾਂ ਬਹੁਤ ਟੇਸਟੀ ਲੱਗਣਗੀਆਂ। ਇੱਧਰ ਅਸੀਂ ਇੱਕ ਕੋਇਲਾ ਜਿਹੜਾ ਆ ਉਹਨੂੰ ਗੈਸ ਦੇ ਉੱਤੇ ਰੱਖ ਦਿੱਤਾ। ਇਹਨੂੰ ਕੋਲੇ ਦੀ ਧੂਣੀ ਦੇਣੀ ਆ। ਤੇਲ ਉਹੀ ਜਿਹੜਾ ਗਰਮ ਕਰਨ ਲਈ ਰੱਖਿਆ ਹੋਇਆ ਸੀ। ਇਹਦੇ ਨਾਲ ਇਹ ਹੁੰਦਾ ਹੈ ਕਿ ਅਚਾਰ ਜਿਹੜਾ ਲੰਮੇ ਸਮੇਂ ਤੱਕ ਚੱਲਦਾ ਆ ਅਤੇ ਜਿਹੜਾ ਸਾਡਾ ਇਹ ਡੱਬਾ ਬਾਕਸ ਜਿਹਦੇ ਵਿੱਚ ਅਸੀਂ ਅਚਾਰ ਪਾਉਣਾ ਆ, ਇਹ ਬਿਲਕੁਲ ਹੀ ਹਾਈਜੀਨਿਕ ਹੋ ਜਾਂਦਾ, ਬਹੁਤ ਵਧੀਆ ਖੁਸ਼ਬੂਦਾਰ ਅਤੇ ਇਹਦੇ ਵਿੱਚ ਕੋਈ ਵੀ ਫੰਗਸ ਨਹੀਂ ਹੁੰਦੀ। ਬਿਲਕੁਲ ਸੁੱਕਾ ਅਚਾਰ ਦਾ ਡੱਬਾ ਲੈਣਾ। ਇਸ ਤਰ੍ਹਾਂ ਭਰੀਆਂ ਹੋਈਆਂ ਮਿਰਚਾਂ ਨੂੰ ਤੇਲ ਦੇ ਵਿੱਚ ਡਿੱਪ ਕਰ ਕਰਕੇ ਪੂਰੀ ਤਰ੍ਹਾਂ, ਤੇਲ ਜਿਹੜਾ ਹੈ ਠੰਡਾ ਹੋ ਚੁੱਕਾ ਆ, ਗਰਮ ਕਰਕੇ ਠੰਡਾ ਕੀਤਾ ਹੋਇਆ, ਇਹਦੇ ਵਿੱਚ ਡਿੱਪ ਕਰ ਕਰਕੇ ਡੁਬੋ ਡੁਬੋ ਕੇ ਮਿਰਚਾਂ ਨੂੰ ਆਪਾਂ ਮਰਤਬਾਨ ਦੇ ਵਿੱਚ ਜਿਹੜਾ ਵੀ ਕੋਈ ਲੈਣਾ ਆ, ਬਰਤਨ ਲੈਣਾ ਜਿਹਦੇ ਵਿੱਚ ਮਿਰਚ ਬਣੀ, ਇਸ ਤਰ੍ਹਾਂ ਰੱਖਦੇ ਜਾਣਾ ਅਤੇ ਨਾਲੇ ਮੈਂ ਢੱਕਣ ਲਗਾਉਂਦੀ ਜਾਂਦੀ ਹਾਂ ਅਤੇ ਜਿਹੜੀ ਇਹਦੀ ਖੁਸ਼ਬੂ ਆ ਅਤੇ ਵਾਹ, ਉਹਦੇ ਕਿਆ ਕਹਿਣੇ ਆ, ਬਹੁਤ ਹੀ ਵਧੀਆ। ਤੁਸੀਂ ਯਕੀਨ ਮੰਨ ਕੇ ਚੱਲਿਓ, ਇੰਨਾ ਟੇਸਟੀ ਅਚਾਰ ਬਣਦਾ ਆ, ਬੱਚੇ ਵੀ ਇਹਨੂੰ ਖੁਸ਼ ਹੋ ਕੇ ਖਾਂਦੇ ਆ। ਕੋਈ ਇੰਨੀਆਂ ਸਪਾਈਸੀ ਮਿਰਚਾਂ ਨਹੀਂ ਹੁੰਦੀਆਂ ਹੈਗੀਆਂ। ਪੂਰਾ ਆਪਾਂ ਡੱਬਾ ਇਹ ਭਰ ਕੇ ਤਿਆਰ ਕਰ ਲਿਆ। ਉੱਪਰ ਜਿਹੜੇ ਥੋੜ੍ਹਾ ਜਿਹਾ ਮਸਾਲਾ ਬਚਿਆ ਸੀ, ਇਹ ਵੀ ਪਾ ਦਿੱਤਾ ਅਤੇ ਮਿਰਚਾਂ ਮੇਰੇ ਕੋਲ ਜ਼ਿਆਦਾ ਹੋ ਗਈਆਂ ਸੀਗੀਆਂ, ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਤੇਲ ਵੀ ਪਾ ਤਾ। ਬਾਕੀ ਤੇਲ ਆਪਾਂ ਉਦੋਂ ਪਾਉਣਾ ਆ ਜਦੋਂ ਮਿਰਚਾਂ ਥੋੜ੍ਹੀਆਂ ਜਿਹੀਆਂ ਦਾ ਥੱਲੇ ਤੱਕ ਦੱਬ ਜਾਣ, ਥੋੜ੍ਹੀ ਸਪੇਸ ਹੋ ਜਾਵੇ, ਜਗ੍ਹਾ ਬਣ ਜਾਵੇ ਮਰਤਬਾਨ ਦੇ ਵਿੱਚ, ਫਿਰ ਪਾਵਾਂਗੇ। ਬਾਕੀ ਬਚੀਆਂ ਹੋਈਆਂ ਮਿਰਚਾਂ ਮੈਂ ਇੱਕ ਹੋਰ ਬਾਕਸ ਲਵਾਂਗੀ, ਉਹਦੇ ਵਿੱਚ ਵੀ ਮੈਂ ਪਾ ਕੇ ਰੱਖਾਂਗਾ। ਦੇਖੋ ਕਿੰਨੇ ਵਧੀਆ ਮਿਰਚਾਂ ਸਾਡੀਆਂ, ਬਿਲਕੁਲ ਇਹਨਾਂ ਨੂੰ ਦਬਾ ਦਬਾ ਕੇ ਬਰਤਨ ਦੇ ਵਿੱਚ ਪਾਉਣਾ ਆ, ਕੋਈ ਸਪੇਸ ਨਹੀਂ ਛੱਡਣੀ ਹੈਗੀ ਜੀ, ਅਤੇ ਧੁੱਪ 'ਚ ਰੱਖਣਾ ਆ। ਬਸ ਇੱਕ ਦਿਨ ਦੇ ਵਿੱਚ ਹੀ ਇਹ ਖਾਣ ਦੇ ਯੋਗ ਹੋ ਜਾਂਦੀਆਂ। ਅਸੀਂ ਤਾਂ ਉਸੇ ਦਿਨ ਹੀ ਖਾਣ ਲੱਗ ਪਏ ਸੀ ਜੀ। ਅਤੇ ਇਹਨੂੰ ਧੁੱਪ 'ਚ ਰੱਖਣ ਦੇ ਬਾਅਦ ਇਹ ਥੋੜ੍ਹੀਆਂ ਜਿਹੀਆਂ ਸੋਫਟ ਹੋ ਜਾਂਦੀਆਂ, ਨਰਮ ਹੋ ਜਾਂਦੀਆਂ, ਥੱਲੇ ਨੂੰ ਬੈਠ ਜਾਣੀਆਂ ਅਤੇ ਫਿਰ ਆਪਾਂ ਇਹਦੇ ਵਿੱਚ ਤੇਲ ਹੋਰ ਜ਼ਰੂਰ ਪਾਉਣਾ, ਉਹ ਵੀ ਠੰਡਾ ਕਰਕੇ ਪਾਉਣਾ, ਗਰਮ ਤੇਲ ਨਹੀਂ ਪਾਉਣਾ, ਕਿਉਂਕਿ ਮਿਰਚ ਆਪਾਂ ਪਹਿਲਾਂ ਪਾ ਚੁੱਕੇ ਹੁੰਦੇ ਹਾਂ। ਦੂਸਰਾ ਵੀ ਇੱਕ ਸੁੱਕਾ ਬਕਸ ਲੈ ਲਿਆ, ਇਹਦੇ ਵਿੱਚ ਵੀ ਮੈਂ ਜਿਹੜੀਆਂ ਬਾਕੀ ਦੀਆਂ ਮਿਰਚਾਂ ਬਚੀਆਂ ਹੋਈਆਂ ਸੀਗੀਆਂ ਇਸ ਬਕਸ ਦੇ ਵਿੱਚ ਪਾ ਲਈਆਂ। ਅਤੇ ਇਹਨਾਂ ਮਿਰਚਾਂ ਨੂੰ ਆਪਾਂ ਹੋਰ ਅਚਾਰ ਵਿੱਚ ਵੀ ਯੂਜ਼ ਕਰ ਸਕਦੇ ਹਾਂ, ਮੈਂ ਤੁਹਾਨੂੰ ਅੱਗੇ ਦੱਸੂੰਗੀ। ਅਤੇ ਕੋਈ ਸਬਜ਼ੀ 'ਚ ਵੀ ਆਪਾਂ ਇਹ ਮਿਰਚ ਕੱਟ ਕੇ ਪਾ ਸਕਦੇ ਹਾਂ। ਚੱਲ ਅਚਾਰੀਦਾਰ ਫਲੇਵਰ ਜਿਹੜਾ ਬਹੁਤ ਵਧੀਆ ਆਉਂਦਾ ਆ। ਅਤੇ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਮੇਰੀਆਂ ਭੈਣਾਂ ਨੂੰ ਬੇਨਤੀ ਆ, ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਅੱਗੇ ਤੋਂ ਅੱਗੇ ਕਮੈਂਟ ਜ਼ਰੂਰ ਕਰਿਓ ਕਿਹੋ ਜਿਹੀਆਂ ਤੁਹਾਨੂੰ ਅਚਾਰੀ ਮਿਰਚਾਂ ਲੱਗੀਆਂ। ਇਹਦੇ ਵਿੱਚ ਵੀ ਤੇਲ ਪਾ ਤਾ ਅਤੇ ਇਸੇ ਤਰ੍ਹਾਂ ਹੀ ਦੇਖੋ ਕਿੰਨੀਆਂ ਵਧੀਆ ਖਾਣ ਨੂੰ ਵੀ ਟੇਸਟੀ ਆ। ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।